ਡੀਗਰੀ ਵੀ ਹੈ ਕਰੋ ਬੱਸ ਨਾ ਬੱਸ ਨਾ ਕਿਵੇਂ ਹੈ ਇਹ ਸਾਡੀ ਕੋਆਪਰੇਟਿਵ ਸੋਸਾਇਟੀ ਨੜਾਲਾ ਚ ਲੱਗੀ ਹੈ ਜੀ ਕਿੰਨੇ ਨੰਬਰ ਬੂਸ ਤੇ 81 ਨੰਬਰ ਜੀ ਕਿੰਨਾ ਅਮਲਾ ਜਿਹੜਾ ਤੁਹਾਨੂੰ ਦਿੱਤਾ ਗਿਆ ਸਾਡੇ ਨਾਲ 4 ਜਣੇ ਆ ਜੀ ਦੋ ਲੇਡੀਸ ਦੋ ਜਣ ਸਹੀ ਹੈ ਮੈਂ ਪੀਰੋਵਾ ਪਾਰਟੀ ਦਾ ਸਰ ਕੀ ਤਿਆਰੀਆਂ ਨੇ ਕਦੋਂ ਲੱਗੀਆਂ ਲੋਕ ਸਭਾ ਇਲੈਕਸ਼ਨ ਦੇ ਲਈ ਸਾਡੀਆਂ ਜਿਹੜੀਆਂ ਪੁਲਤ ਸਭਾ ਦੀਆਂ ਤਿਆਰੀਆਂ ਸਾਰੀਆਂ ਪੂਰੀਆਂ ਮੁਕੰਮਲ ਆ ਉਹਦੇ ਵਿੱਚ 124 ਜਿਹੜੇ ਹੈਗੀਆਂ ਲੋਕੇਸ਼ਨ ਦਾ ਸਾਡੇ 175 ਬੂਥ ਹੈ ਇੱਥੇ ਔਰ 442 ਦੇ ਕਰੀਬ ਅਸੀਂ ਜਿਹੜੀ ਫੋਰਸ ਇੱਥੇ ਡਿਪਲੋਏ ਕੀਤੀ ਹੈ ਔਰ ਸਾਡੀਆਂ 11 ਜਿਹੜੀਆਂ ਪੈਟਰੋਲਿੰਗ ਪਾਰਟੀਆਂ ਆ ਰਾਉਂਡ ਦੀ ਘਲੋਕ ਚੱਲ ਰਹੀਆਂ ਕੱਲ ਤੋਂ ਹੀ ਔਰ ਸਾਰਿਆਂ ਨੂੰ ਸਾਡੀਆਂ ਡਿਊਟੀਆਂ ਵਗੈਰਾ ਹੈਗੀਆਂ ਨੋਟ ਹੈ ਸਾਰਾ ਇਹ ਜਿਹੜਾ ਸਿਵਲ ਐਡਮਿਨਿਸਟ੍ਰੇਸ਼ਨ ਦੇ ਨਾਲ ਟਾਈਪ ਹੈ ਸਾਡਾ ਪ੍ਰੋਪਰ ਔਰ ਇਹਨਾਂ ਨੂੰ ਹੁਣ ਈਬੀਐਮ ਮਸ਼ੀਨ ਜਿਹੜੀਆਂ ਹੈਗੀਆਂ ਉਹ ਦੇ ਕੇ ਆਪਣੀ ਆਪਣੀ ਇੰਪੀਕੇਸ਼ਨ ਲਈ ਅਸੀਂ ਭੇਜ ਰਹੇ ਆ ਪਟੋਲਿੰਗ ਜਿਹੜੀ ਆ 24 ਉਹ ਸਾਡੇ ਚਾਲੂ ਆ ਕੱਲ 5 ਵਜੇ ਤੋਂ ਬਾਅਦ ਜਿਹੜਾ ਪੂਰਨ ਤੌਰ ਤੇ ਜਿਹੜੀਆਂ ਆਪਣੇ ਸ਼ਰਾਬ ਦੀਆਂ ਜ਼ਮੀਤ ਦੀਆਂ ਸ਼ਾਪਸ ਹੈਗੀਆਂ ਉਹ ਪੂਰਨ ਤੌਰ ਤੇ ਬੰਦ ਆ 143 ਜਿਹੜੀ ਆ ਉਹ ਲਾਗੂ ਹੋਈ ਆ ਬਾਕੀ ਸਾਡੇ ਐਸ ਐਚ ਓਜ਼ ਔਰ ਡੀ ਐਸ ਪੀਜ਼ ਨੇ ਦੋ ਉਹ ਸਾਰੇ ਰਾਉਂਡ ਦੀ ਕਲੌਕ ਜੜੇ ਹੈਗੇ ਆ ਪੈਟਰੋਲਿੰਗ ਤੇ ਕੋਈ ਇਦਾਂ ਦੀ ਅਨਕੌਮੀ ਕਰਤਾ ਜਿਹੜੀ ਆ ਉਹ ਨਹੀਂ ਹੋਣ ਦਿੱਤੀ ਜਾਵੇਗੀ ਔਰ ਜਿਹੜੀਆਂ ਇਲੈਕਸ਼ਨਸ ਹੈਗੀਆਂ ਉਹ ਪੂਰਨ ਤੌਰ ਤੇ ਸ਼ਾਂਤੀਪੂਰਵਕ ਜਿਵੇਂ ਕਰਾਈਆਂ ਜਾਣਗੀਆਂ ਕਿੰਨੇ ਕਿੰਨੇ ਬੂਥਾਂ ਤੇ ਜਿਹੜੀ ਆਰਮੀ ਤਾਇਨਾਤ ਕੀਤੀ ਗਈ ਜਿਹਦੇ ਵਿੱਚ ਜਿਹੜੀਆਂ ਸੈਂਸਿਟਿਵ ਲੋਕੇਸ਼ਨਸ ਹੈਗੀਆਂ ਸਾਡੀਆਂ ਉਹਨਾਂ ਤੇ ਅਸੀਂ ਆਰਮੀ ਆ ਜਿਹੜੇ ਪੈਰਾਮਿਲਟਰੀ ਫੋਰਸ ਹੈਗੀ ਆ ਉਹ ਲਾਈ ਸਵੇਰੇ ਦਫੇਰ ਕੋਈ ਕੁਝ ਹੈ ਸੰਵੇਦਨਸ ਨੂੰ 24 ਤੁਹਾਨੂੰ ਦੱਸਿਆ ਜਾਏਗਾ ਠੀਕ ਹੈ ਸਰ ਹਾਂਜੀ ਠੀਕ ਹੈ ਸਰ ਥੈਂਕ ਯੂ ਕੱਲ ਨੂੰ ਵੋਟਾਂ ਦਾ ਜਦੋਂ ਦੇਣਾ ਕੀ ਤਿਆਰੀਆਂ ਨੇ ਪ੍ਰਸ਼ਾਸਨਿਕ ਕੱਲ 1 ਜੂਨ ਨੂੰ ਜੀ ਆ ਲੋਕ ਸਭਾ 2024 ਦੀਆਂ ਜਿਹੜੀਆਂ ਚੋਣਾਂ ਹੈਗੀਆਂ ਉਹ 7ਵੇਂ ਫੇਸ ਦੇ ਵਿੱਚ ਪੰਜਾਬ ਦੇ ਵਿੱਚ ਹੋਣ ਜਾ ਰਹੀਆਂ ਨੇ ਸਵੇਰੇ 7 ਵਜੇ ਤੋਂ ਲੈ ਕੇ ਸ਼ਾਮ 6 ਵਜੇ ਤੱਕ ਹਲਕਾ ਪੁਲਾਦ ਦੇ ਵਿੱਚ ਉਸ ਸੰਬੰਧੀ ਸਾਰੀਆਂ ਤਿਆਰੀਆਂ ਜਿਹੜੀਆਂ ਨੇ ਉਹ ਮੁਕੰਮਲ ਕਰ ਲੀਆਂ ਗਈਆਂ ਨੇ ਅੱਜ ਅਸੀਂ 175 ਬੂਥਾਂ ਲਈ ਆਪਣੀਆਂ ਪਾਰਟੀਆਂ ਨੂੰ ਰਵਾਨਾ ਕੀਤਾ ਹੈ ਕੱਲ 134807 ভোটার ਜਿਹੜੇ ਨੇ ਆਪਣੇ ਵੋਟ ਦੇ ਅਧਿਕਾਰ ਦਾ ਜਿਹੜਾ ਹੈ ਉਹ ਇਸਤੇਮਾਲ ਕਰ ਸਕਣਗੇ ਸੋ ਤੁਹਾਡੇ ਮਾਧਿਅਮ ਰਾਹੀਂ ਸਭ ਨੂੰ ਬੇਨਤੀ ਕਰਨਾ ਚਾਹੁੰਦੇ ਆ ਕਿ ਸਾਰੇ ভোটার ਕੱਲ ਨੂੰ ਹਮ ਹਮਾ ਕੇ ਆਪਣੇ ਬੂਥਾਂ ਤੇ ਪਹੁੰਚਣ ਪ੍ਰਸ਼ਾਸਨ ਵੱਲੋਂ ਜਿਹੜਾ ਹੈ ਉਹ ਪੂਰੀ ਤਿਆਰੀ ਜਿਹੜੀ ਉਹ ਕੀਤੀ ਗਈ ਹੈ ਕੁਝ ਸਪੈਸ਼ਲ ਬੂਥ ਵੀ ਸਥਾਪਿਤ ਕੀਤੇ ਗਏ ਨੇ ਦੋ ਬੂਥ ਜਿਹੜੇ ਹੈਗੇ ਆ ਜੀ ਇੱਕ ਪਿੰਕ ਬੂਥ ਤੇ ਇੱਕ ਪੀਡਬਲਿਊਡੀ ਬੂਥ ਜਿਹੜਾ ਉਹ ਕੀਤਾ ਗਿਆ ਨੇ ਦੇਖੇ ਤਾਂ ਕੀ ਮਤਲਬ ਹੋਇਆ ਪਿੰਕ ਬੂਥ ਤੋਂ ਭਾਵ ਹੈ ਜੀ ਕਿ ਸਾਡੀ ਸਾਰੀ ਜਿਹੜੀ ਉਹਦੇ ਵਿੱਚ ਪੋਲਿੰਗ ਪਾਰਟੀ ਹੈਗੀ ਉਹ ਫੀਮੇਲਸ ਦੀ ਹੋਏਗੀ ਸਾਰੇ ਹੀ ਮੁਲਾਜ਼ਮ ਜਿਹੜੇ ਨੇ ਉੱਥੇ ਫੀਮੇਲ ਹੋਣਗੇ ਪੀ ਡਬਲਯੂ ਡੀ ਬੂਥ ਜਿਹੜਾ ਹੈ ਉੱਥੇ ਸਾਡੀ ਜਿਹੜੀ ਪਾਰਟੀ ਹੈਗੀ ਉਹ ਪਰਸਨ ਵਿਦ ਡਿਸੇਬਿਲਿਟੀਆਂ ਦੀ ਹੈਗੀ ਹੈ